दोस्तों, आओ ਗੱਲ करते हैं। हाँ जी, राकेश नासरा जी, जो कि यहाँ त्रिपड़ी टाउन पटियाला के एक्स एम सी हैं। राकेश जी, जो ये, ये कैंडल मार्च निकाला गया है, इसके बारे में आप क्या कहोगे?
ये आज त्रिपड़ी मेन बाजार में कैंडल मार्च निकाला गया है, जो पहलगाम में पाकिस्तान के आतंकवादियों ने कायराना हमला करके हमारे देश के नागरिकों जो वहाँ घूमने फिरने गए हुए थे उनको मतलब टा-, बिल्कुल टार्चर करके, टारगेट करके, हिंदू पूछ पूछ के उनको मारा गया है। हम उसके लिए यहाँ कैंडल मार्च निकाला है। जो शहीद हुए हैं उनको श्रद्धांजलि भेंट की है।
लेकिन राकेश जी, कुछ लोग ये सोचते, ये कुछ लोगों को अपने दिमाग में ये विचार जरूर रखना चाहिए कि उनको हिंदुओं के धैर्य का इम्तिहान नहीं लेना चाहिए।
बिल्कुल नहीं, बहुत गलत है, ये हमला करना ही गलत है और ये टारगेट करके करना बहुत बहुत गलत है।
हाँ,
और मैं मोदी से अपील करता हूँ कि जैसे उन्होंने हमको टारगेट किया है वैसे ही उनको ईंट का जवाब पत्थर से देना चाहिए।
बहुत बहुत शुक्रिया, thank you. हाँ जी, आप क्या कहना चाहोगे?
ਤ੍ਰਿਪੜੀ ਮੇਨ ਬਾਜ਼ਾਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਅੱਜ ਜਿਹੜੇ ਪਹਿਲਗਾਮ ਵਿੱਚ ਜਿਹੜੇ ਲੋਕਾਂ ਨੂੰ ਮਾਰਿਆ ਗਿਆ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਕੈਂਡਲ ਮਾਰਚ ਨਿਕਾਲਿਆ ਗਿਆ ਔਰ ਅ, ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਆਪਣੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਅਪੀਲ ਕਰੀ ਗਈ ਹੈ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇੱਕ ਸਰਜੀਕਲ ਸਟ੍ਰਾਈਕ ਕਰਕੇ ਇਹਨਾਂ ਦੇ ਕਿ ਜਿਹੜੇ ਜਿਨ੍ਹਾਂ ਨੇ ਇਹ ਕਸੂਰ ਕਰਿਆ ਹੈ, ਉਹਨਾਂ ਨੂੰ ਵੀ ਮਾਰਿਆ ਜਾਵੇ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ।
बहुत बहुत शुक्रिया। दर्शकों, मैं Rajesh sharma Basant ritu यूट्यूब चैनल के माध्यम से आपको ये दृश्य दिखा रहा था।
लो कुमार साहब, लो ना।
हाँ जी कुमार साहब, आप क्या कहना चाहोगे?
ਸ਼ਰਮਾ ਜੀ, ਬਹੁਤ ਦੁੱਖ ਭਰੀ ਘੜੀ ਹੈ ਔਰ ਬਰਦਾਸ਼ਤ ਬਰਦਾਸ਼ਤ ਨਾ ਹੋਣ ਵਾਲੀਆਂ ਗੱਲਾਂ ਨੇ ਔਰ ਸਭ ਦੇ ਮਨ ਦੇ ਵਿੱਚ ਇਸ ਟਾਈਮ ਇੱਕੋ ਹੀ ਇੱਕ ਰੋਸ਼ ਹੈ, ਦੁੱਖ ਹੈ ਔਰ ਇਹ ਇਹੀ ਹੈ ਕਿ ਉਹਨਾਂ ਨਾਲ ਟਿਟ ਫਾਰ ਟਾਈਟ ਕੀਤਾ ਜਾਵੇ।
बिल्कुल दुख भरी घड़ी है, बिल्कुल। रोष है, दुख है, ਬਿਲਕੁਲ। Thank you, thank you, thank you. ਤੁਸੀਂ ਕਹਿ ਰਹੇ ਸੀ ਕਿ ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਪਾਕਿਸਤਾਨ ਦੇ ਉਹਨਾਂ ਦੇ ਘਰ ਵਿੱਚ ਜਾ ਕੇ ਮਾਰਿਆ ਜਾਵੇ ਔਰ ਪੂਰਾ ਪੂਰਾ ਬਦਲਾ ਲਿਆ ਜਾਵੇ।
ਪੂਰਾ ਬਦਲਾ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਪਹਿਲਾਂ ਉੱਥੇ ਉਹਨਾਂ ਦੇ ਸਾਰੇ ਦੇਖੋ ਇੰਟੈਲੀਜੈਂਸ ਨੂੰ ਪਤਾ ਹੁੰਦਾ ਵੀ ਕਿੱਥੇ ਉਹਨਾਂ ਦੇ ਅੱਡੇ ਨੇ ਅੱਤਵਾਦੀਆਂ ਦੇ। ਇੰਟੈਲੀਜੈਂਸ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਕੱਲੇ ਕੱਲੇ, ਜਿਵੇਂ ਪਹਿਲਾਂ ਉਹਨਾਂ ਦੇ ਬੰਕਰ ਤਬਾਹ ਕੀਤੇ ਸੀ, ਉਸ ਤਰ੍ਹਾਂ ਕਰਕੇ ਕੱਲੇ ਕੱਲੇ ਅੱਤਵਾਦੀ ਦਾ ਨਾਮੋ ਨਿਸ਼ਾਨ ਮਿਟਾਉਣਾ ਚਾਹੀਦਾ, ਕਿਉਂਕਿ ਅਸੀਂ ਦੇਖੋ ਅਮਨ ਪਸੰਦ ਦੇਸ਼ ਦੇ ਵਾਸੀ ਹੈਗੇ, ਅਸੀਂ ਕਦੇ ਪਹਿਲ ਨਹੀਂ ਕੀਤੀ, ਪਰ ਹੁਣ ਟਾਈਮ ਆ ਗਿਆ ਹੈਗਾ। ਦੇਖੋ ਹੁਣ ਸਾਡੇ ਕੋਲ, ਅਸੀਂ ਤਾਂ ਪਹਿਲਾਂ ਉੱਨੀ ਸੌ ਪੈਂਹਠ ਇਕਹੱਤਰ ਦੇ ਵਿੱਚ ਅਸੀਂ ਪਹਿਲਾਂ ਨਹੀਂ ਡਰੇ, ਉਦੋਂ ਅਸੀਂ ਕਿੱਥੇ ਤੱਕ ਜਾ ਕੇ ਉਹਨਾਂ ਨੂੰ ਦਾ ਫੈਸਲਾ ਕੀਤਾ। ਉਹਨਾਂ ਦੇ ਘਰ ਜਦੋਂ ਕਹਿੰਦੇ ਸੀ ਵੀ ਅਸੀਂ ਜਾ ਕੇ ਦਿੱਲੀ ਚਾਹ ਪੀਵਾਂਗੇ, ਅਸੀਂ ਉਹਨਾਂ ਨੂੰ ਲਾਹੌਰ ਤੱਕ ਭਜਾ ਕੇ ਆਏ। ਪਰ ਹੁਣ ਤਾਂ ਸਾਡੇ ਕੋਲ ਸਾਡੀ ਡਿਫੈਂਸ ਦੀ ਪਾਵਰ ਹੀ ਬੜੀ ਹੈ। ਹੁਣ ਤਾਂ ਇੱਕ ਗੱਲ ਹੈਗੀ ਵੀ ਇੱਕ ਘੰਟੇ ਦੇ ਵਿੱਚ ਨਹੀਂ ਸਾਰਾ ਪਾਕਿਸਤਾਨ ਫਤਿਹ ਕਰ ਸਕਦੇ ਨੇ, ਤੇ ਫਿਰ ਇਹੋ ਜਿਹੇ ਕਾਰਨਾਮੇ ਸਾਡੇ ਦੇਸ਼ ਦੇ ਵਿੱਚ ਕਿਉਂ ਹੁੰਦੇ ਨੇ?
ਇਹ ਸਾਡੀ ਸਰਕਾਰ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈਗਾ। ਇਹਨਾਂ ਨੇ ਉਹਨਾਂ ਨਾਲ ਵਪਾਰ ਬੰਦ ਕਰਤਾ, ਸਾਰੇ ਸਮਝੌਤੇ ਰੱਦ ਕਰਤੇ, ਉਹ ਗੱਲ ਸਾਰੀ ਇਹ ਕੂਟਨੀਤਿਕ ਹੈ। ਪਰ ਜੋ ਦੇਖੋ ਸਾਡੇ ਜਿਹੜੇ ਜਿਨ੍ਹਾਂ ਘਰਾਂ ਦੇ ਜੀ ਜਾਂਦੇ ਨੇ, ਉਹਨਾਂ ਘਰਾਂ ਨੂੰ ਪਤਾ ਲੱਗਦਾ ਵੀ ਉਹਨਾਂ ਘਰ ਦੇ ਵਿੱਚ ਇੱਕ ਬੱਚੇ ਨੂੰ ਪਾਲਣ ਲਈ ਤੀਹ ਸਾਲ ਲੱਗ ਜਾਂਦੇ ਨੇ ਔਰ ਉਹਨਾਂ ਨੇ ਤੀਹ ਸਕਿੰਟਾਂ ਦੇ ਵਿੱਚ ਤੀਹ ਬੰਦੇ ਮਾਰਤੇ। ਇਸ ਚੀਜ਼ ਦਾ ਜ਼ਰੂਰ ਬਦਲਾ ਹੋਣਾ ਚਾਹੀਦਾ। ਅਸੀਂ ਪੁਰਜੋਰ ਸਾਡੀ ਸਾਰੀ ਮਾਰਕੀਟ ਐਸੋਸੀਏਸ਼ਨ, ਸਾਰੇ ਦੁਕਾਨਦਾਰ ਭਰਾ ਔਰ ਸਾਰੇ ਹਿੰਦੁਸਤਾਨ ਵਾਸੀਆਂ ਦੇ ਮਨ ਵਿੱਚ ਇੱਕੋ ਇੱਕ ਇਸ ਟਾਈਮ ਮੋਦੀ ਸਾਹਿਬ ਦੇ ਸਾਹਮਣੇ ਇੱਕੋ ਇੱਕ ਮੰਗ ਹੈ ਵੀ ਪਾਕਿਸਤਾਨ ਨੂੰ ਜਾਂ ਜਿਹੜੇ ਅੱਤਵਾਦੀ ਨੇ ਇਹਨਾਂ ਨੂੰ ਪੂਰਾ ਸਬਕ ਸਿਖਾਇਆ ਜਾਏ ਔਰ ਤਾਂ ਕਿ ਜੇ ਦੁਬਾਰਾ ਵੀਹ ਪੰਜਾਹ ਸਾਲ ਲਈ ਉੱਠਣ ਹੀ ਨਾ ਦੁਬਾਰਾ, ਐਸਾ ਕੰਮ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਮਾਤਾ ਕੀ, ਭਾਰਤ ਮਾਤਾ ਕੀ।
ਇਹ ਅੱਜ ਦਾ ਜੋ ਕੈਂਡਲ ਮਾਰਚ ਨਿਕਲ ਰਿਹਾ ਹੈ, ਇਹ ਤੁਸੀਂ ਸਾਰੇ ਜਾਣਦੇ ਹੀ ਹੋ, ਸਾਰੇ ਹਿੰਦੁਸਤਾਨ ਨੂੰ ਦਹਿਲਾ ਦੇਣ ਵਾਲਾ ਕੰਮ ਜੋ ਪਹਿਲਗਾਮ ਦੇ ਵਿੱਚ ਕੀਤਾ ਹੈਗਾ, ਜਿਨ੍ਹਾਂ ਆਤੰਕਵਾਦੀਆਂ ਨੇ ਕੀਤਾ ਹੈ, ਉਹਨਾਂ ਨੇ ਬਹੁਤ ਬੁਰਾ ਕੁਕਰਮ ਕੀਤਾ ਹੈ। ਸਾਡੀ ਸਰਕਾਰ ਨੂੰ ਪੁਰਜੋਰ ਅਪੀਲ ਹੈ ਵੀ ਹਰ ਵਾਰੀ ਦੇਖੋ ਉਹ ਪਹਿਲਾਂ ਹਮਲਾ ਕਰਦੇ ਨੇ, ਸਾਡਾ ਨੁਕਸਾਨ ਕਰਕੇ ਜਾਂਦੇ ਨੇ। ਹੁਣ ਵੀ ਦੇਖੋ ਇੰਨਾ ਨੁਕਸਾਨ ਹੋਇਆ, ਜਿਨ੍ਹਾਂ ਘਰ ਦੇ ਬੱਚੇ ਗਏ ਨੇ ਉਹਨਾਂ ਘਰਦਿਆਂ ਨੂੰ ਪੁੱਛੋ ਵੀ ਉਹਨਾਂ ਦੇ ਕੀ ਹਾਲਾਤ ਹੋਣਗੇ। ਨਵੀਂ ਵਿਆਹੀ ਲੜਕੀ ਨੂੰ ਵਿਧਵਾ ਕਰ ਗਏ। ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਦਾ ਜਲਦੀ ਤੋਂ ਜਲਦੀ ਹੱਲ ਕਰਨ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰਨਾ ਚਾਹੀਦਾ ਹੈ। ਜਿੰਨੇ ਜਿਵੇਂ ਪਹਿਲਾਂ ਸਰਜੀਕਲ ਸਟ੍ਰਾਈਕ ਹੋਈ, ਹੋਰ ਸਟ੍ਰਾਈਕਾਂ ਹੋਈਆਂ, ਇਹ।